ਪੰਜਾਬ ਤਾਂ ਪਹਿਲਾਂ ਹੀ ਕਰਜ਼ੇ ਦੀ ਪੰਡ ਥੱਲੇ ਦੱਬਿਆ ਗਿਆ, ਬਾਕੀਆਂ ਨੇ ਕਰਜ਼ਾ ਚੜਾਇਆ, ਹੁਣ ਵਾਲੇ ਇਸ ਕਰਕੇ ਲਈ ਜਾਂਦੇ ਆ, ਕਹਿੰਦੇ ਪਹਿਲਾਂ ਵਾਲਿਆਂ ਦੇ ਕੰਡੇ ਬੀਜੇ ਆ, ਹੌਲੀ ਹੌਲੀ ਚੁਗੇ ਜਾਣਗੇ। ਹੁਣ ਖੇਤੀਬਾੜੀ ਇੱਕ ਪ੍ਰਮੁੱਖ ਸਬਜੈਕਟ ਹੈ ਆਪਣੇ ਸੂਬੇ ਦਾ, ਜਿੱਥੇ ਪਹਿਲਾਂ ਹੀ ਕਿਸਾਨ ਦੁਖੀ ਨੇ, ਕਰਜ਼ੇ ਦੇ ਵਿੱਚ ਨੇ, ਸੂਬਾ ਵੀ ਕਰਜ਼ੇ ਵਿੱਚ ਹੈ। ਹੁਣ ਖੇਤੀਬਾੜੀ ਜਿਹੜਾ ਵਿਕਾਸ ਬੈਂਕ ਹੈ, ਜਿੱਥੇ ਉਹਦਾ ਵੀ ਦੀਵਾਲਾ ਨਿਕਲਿਆ, ਉਹ ਕਿਵੇਂ ਬਹਾਲ ਹੋਏਗੀ ਪੋਜੀਸ਼ਨ ਜਾਂ ਸਟਰੋਂਗ ਪੋਜੀਸ਼ਨ 'ਚ ਕਿਵੇਂ ਆਏਗਾ? ਦਵਿੰਦਰਪਾਲ ਜੀ, ਜੋ ਤਾਜ਼ਾ ਅੰਕੜੇ ਤਾਂ ਇਹ ਦੱਸਦੇ ਨੇ ਕਿ ਹੁਣ ਖੇਤੀਬਾੜੀ ਜਿਹਨੇ ਵਿਕਾਸ ਬੈਂਕ ਦੇ ਨਾਲ ਅੱਗੇ ਤੋਰਨਾ ਸੀ ਉਸ ਮਹਿਕਮੇ ਨੂੰ, ਕਈ ਤਰ੍ਹਾਂ ਦੀਆਂ ਸਬਸਿਡੀ ਦੇ ਨਾਲ, ਕਈ ਤਰ੍ਹਾਂ ਦੀ ਸਹਾਇਤਾ ਦੇ ਨਾਲ, ਹੁਣ ਕਿਸਾਨ ਉਸ ਪਾਸੇ ਵੀ ਨਹੀਂ ਜਾ ਸਕਦੇ। ਸਰਕਾਰ ਉਹਨੂੰ ਵੀ ਬਚਾ ਪਾਏਗੀ ਕਿ ਨਹੀਂ ਬਚਾ ਪਾਏਗੀ?
ਦੇਖੋ, ਪੰਜਾਬ ਦੇ ਜਿਹੜੇ ਸਹਿਕਾਰੀ ਅਦਾਰੇ ਨੇ ਬਿਨਾਂ ਸ਼ੱਕ ਪਹਿਲਾਂ ਹੀ ਬੜੇ ਗੰਭੀਰ ਸੰਕਟ ਚੋਂ ਲੰਘ ਰਹੇ ਨੇ। ਅਕਸਰ ਜਦੋਂ ਖੇਤੀਬਾੜੀ ਨੂੰ ਬਚਾਉਣ ਦੀ ਗੱਲ ਚੱਲਦੀ ਹੈ ਤਾਂ ਉਦੋਂ ਕਿਹਾ ਜਾਂਦਾ ਵੀ ਸਹਿਕਾਰਤਾ ਲਹਿਰ ਨੂੰ ਮਜ਼ਬੂਤ ਕੀਤਾ ਜਾਵੇ। ਪੰਜਾਬ ਦੇ ਵਿੱਚ ਸਾਡੇ ਕੋਲ ਸਹਿਕਾਰੀ ਖੇਤਰ ਦੇ ਅਦਾਰੇ ਦੇਖੋ ਵੀ ਕੋਆਪਰੇਟਿਵ ਸੁਸਾਇਟੀਆਂ ਨੇ ਜਿਹੜੀਆਂ ਤਕਰੀਬਨ ਤਕਰੀਬਨ ਹਰ ਪਿੰਡ ਦੇ ਵਿੱਚ ਸਾਡੇ ਕੋਆਪਰੇਟਿਵ ਸੁਸਾਇਟੀ ਹੈ। ਸਾਡਾ ਲੈਂਡ ਮਾਰਗੇਜ ਬੈਂਕ ਹੈ, ਜਿਹਨੂੰ ਆਹ ਖੇਤੀਬਾੜੀ ਡਿਵੈਲਪਮੈਂਟ ਬੈਂਕ ਕਿਹਾ ਜਾਂਦਾ ਹੈ, ਇਹ ਸਿਰਫ ਖੇਤੀਬਾੜੀ ਨੂੰ ਕਰਜ਼ੇ ਦੇਣ ਲਈ ਹੈ। ਕੋਆਪਰੇਟਿਵ ਬੈਂਕ ਹੈ ਉਹ ਵੱਖਰਾ ਹੈ, ਇਹਦੇ ਨਾਲ ਜੁੜੇ ਹੋਏ ਮਾਰਕ ਫੈਡ ਹੈ, ਮਿਲਕ ਫੈਡ ਹੈ, ਹੋਰ ਬਾਕੀ ਤਾਂ ਪਨਖੋ ਫੈਡ, ਹੋਰ ਕਿੰਨੇ ਹਾਊਸ ਫੈਡ, ਉਹ ਤਾਂ ਆਪੋ ਆਪਦਾ ਜਿਹੜਾ ਆਪਦੀ ਮੌਤ ਆਪੇ ਮਰ ਗਏ, ਜਾਂ ਸਿਆਸਤਦਾਨਾਂ ਨੇ ਮਾਰਤੇ ਜਾਂ ਸਰਕਾਰੀ ਨੀਤੀਆਂ ਨੇ ਮਾਰਤੇ। ਕਿੰਨੇ ਸਰਕਾਰੀ ਸਾਡੇ ਸਰਕਾਰੀ ਅਦਾਰੇ ਨੇ ਜਿਨ੍ਹਾਂ ਦਾ ਬਿਲਕੁਲ ਬੇੜਾ ਗਰਕ ਕਰਤਾ, ਜਿਨ੍ਹਾਂ ਨੂੰ ਸੰਭਾਲਿਆ ਨਹੀਂ ਗਿਆ। ਰਹੀ ਗੱਲ ਜਿਹੜੀ ਆਪਾਂ ਕੋਆਪਰੇਟਿਵ ਬੈਂਕ ਦੀ ਕਰਦੇ ਹਾਂ, ਇਹਦੇ ਲਈ ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਪੋਲੀਟੀਕਲ ਬੰਦਿਆਂ ਨੇ ਇਹਦਾ ਬੇੜਾ ਗਰਕ ਕੀਤਾ, ਬਿਲਕੁਲ ਇਹਦੇ ਦੋਸ਼ੀ ਨੇ। ਤੁਹਾਡੇ ਯਾਦ ਕਰੋ ਦੋ ਹਜ਼ਾਰ ਸਤਾਰਾਂ ਦੀ ਉਹ ਚੋਣ, ਜਦੋਂ ਕੈਪਟਨ ਅਮਰਿੰਦਰ ਸਿੰਘ ਸਟੇਜਾਂ ਤੋਂ ਇਹ ਐਲਾਨ ਕਰਦੇ ਸੀ ਵੀ ਕਿਸਾਨਾਂ ਦਾ ਸਮੁੱਚਾ ਕਰਜ਼ਾ ਮਾਫ ਕੀਤਾ ਜਾਊਗਾ, ਮੈਨੂੰ ਪਤਾ ਕਿੰਨਾ ਕਰਜ਼ਾ ਹੈ, ਕਿੰਨਾ ਬੈਂਕਾਂ ਦਾ, ਕਿੰਨਾ ਆੜ੍ਹਤੀਆਂ ਦਾ, ਕਿੰਨਾ ਸ਼ਾਹੂਕਾਰਾਂ ਦਾ, ਕਿੰਨਾ ਕਮਰਸ਼ੀਅਲ ਬੈਂਕਾਂ ਦਾ, ਕਿੰਨਾ ਕੋਆਪਰੇਟਿਵ ਦਾ। ਇਹ ਉਹਨਾਂ ਦੀਆਂ ਸਟੇਟਮੈਂਟਸ ਕੱਢ ਲਓ। ਮਤਲਬ ਬੜੀ ਮਤਲਬ ਮੈਂ ਤਾਂ ਇਹ ਕਹੂੰਗਾ ਵੀ ਬੜੀ ਬੇਸ਼ਰਮੀ ਨਾਲ ਸਟੇਟਮੈਂਟਸ ਇਹ ਦਿੰਦੇ ਸੀ, ਪਰ ਕਿਸੇ ਨੇ ਇਹ ਨਹੀਂ ਪੁੱਛਿਆ ਵੀ ਕੈਪਟਨ ਸਾਹਿਬ ਇਹ ਕ ਕਰਜ਼ਾ ਮਾਫ ਕਰਨ ਲਈ ਪੈਸਾ ਆਊਗਾ ਕਿੱਥੋਂ। ਉਹਨਾਂ ਨੇ ਮੰਡੀ ਬੋਰਡ ਨੂੰ ਆਦੇਸ਼ ਦਿੱਤੇ, ਮੰਡੀ ਬੋਰਡ ਨੇ ਪੰਜ ਸੱਤ ਹਜ਼ਾਰ ਕਰੋੜ ਦਾ, ਬਾਰੇ ਅੱਠ ਹਜ਼ਾਰ ਕਰੋੜ ਦਾ ਜਿੰਨਾ ਵੀ ਸੀ ਉਹ ਕਰਜ਼ਾ ਲਿਆ। ਪਹਿਲਾਂ ਤਾਂ ਮੰਡੀ ਬੋਰਡ ਦਾ ਭੱਠਾ ਬਿਠਾਇਆ, ਮੰਡੀ ਬੋਰਡ ਕਰਜ਼ਈ ਕੀਤਾ, ਉਹ ਕਰਜ਼ਾ ਲੈ ਕੇ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ। ਉਹਦਾ ਰਿਜ਼ਲਟ ਇਹ ਨਿਕਲਿਆ, ਕਿਉਂਕਿ ਜਦੋਂ ਵੀ ਚੋਣ ਆਉਂਦੀ ਹੈ ਪੰਜ ਸਾਲ ਬਾਅਦ, ਜਾਂ ਪਾਰਲੀਮੈਂਟ ਦੀ ਚੋਣ ਆਉਂਦੀ ਹੈ ਪੰਜ ਸਾਲ ਬਾਅਦ, ਪੰਜ ਸਾਲ ਬਾਅਦ ਵਿਧਾਨ ਸਭਾ ਦੀ ਚੋਣ ਆਉਂਦੀ ਹੈ, ਕਿਸਾਨਾਂ ਨੂੰ ਇੱਕ ਇਹ ਲੱਗਦਾ ਵੀ ਸ਼ਾਇਦ ਗੌਰਮੈਂਟ ਜਿਹੜੀ ਹੈ ਮੁਆਫੀ ਦਾ ਐਲਾਨ ਕਰਦੀ। ਉਹਦਾ ਹੁਣ ਕੋਆਪਰੇਟਿਵ ਸੁਸਾਇਟੀਆਂ ਕਿਸਾਨਾਂ ਨੂੰ ਯੂਰੀਆ ਦਿੰਦੀਆਂ ਨੇ, ਡੀ ਏ ਪੀ ਦਿੰਦੀਆਂ ਨੇ, ਹੋਰ ਜਿਹੜੀ ਹੈ ਐਗਰੀਕਲਚਰ ਇਨਪੁਟਸ ਦਿੰਦੀਆਂ ਨੇ। ਉਹਦੇ ਲਈ ਉਹ ਇੱਕ ਤਰ੍ਹਾਂ ਨਾਲ ਫਸਲੀ ਲੋਨ ਹੁੰਦਾ ਵੀ ਪਹਿਲਾਂ ਉਹ ਫਸਲ ਪਾਲਣ ਲਈ ਇਨਪੁਟਸ ਕੋਸਟ ਲਈ ਉਹ ਜਿਹੜਾ ਦੇਈ ਜਾਂਦੇ ਨੇ, ਜਦੋਂ ਫਸਲ ਵੇਚੀ ਤਾਂ ਸੁਸਾਇਟੀ ਨੂੰ ਜਿਹੜਾ ਉਹ ਵਾਪਸ ਕਰ ਦੇਣਾ। ਉਹ ਵਾਪਸ ਨਹੀਂ ਹੋ ਰਿਹਾ। ਪਹਿਲਾਂ ਤਾਂ ਸੁਸਾਇਟੀਆਂ ਦਾ ਭੱਠਾ ਬੈਠਾ ਹੈ। ਫਿਰ ਜਿਵੇਂ ਹੁਣ ਤੁਸੀਂ ਗੱਲ ਕੀਤੀ ਹੈ ਲੈਂਡ ਮਾਰਗੇਜ ਬੈਂਕ ਜਿਹੜੀ ਹੈ agriculture development bank ਦੀ, ਇਹਦਾ ਵੀ ਜਿਹੜਾ ਅਸੀਂ ਕਹਿ ਲਈਏ ਵੀ ਤਿੰਨ ਹਜ਼ਾਰ ਕਰੋੜ ਦੇ ਕਰੀਬ ਜਿਹੜਾ ਹੈ ਉਹ ਉਹ ਕਰਜ਼ਾ ਜਿਹੜਾ ਇਸ ਵੇਲੇ ਵੱਡੇ ਕਿਸਾਨਾਂ ਨੇ ਦੇਣਾ ਹੈਗਾ, ਵੱਡੇ ਛੋਟੇ ਕਿਸਾਨਾਂ ਨੂੰ ਸਾਰਿਆਂ ਨੇ। ਉਹਦਾ ਨੁਕਸਾਨ ਸਭ ਤੋਂ ਵੱਧ ਨਿਪੇੜਿਆ ਜਾਂਦਾ ਹੈ ਇੱਕ ਏਕੜ ਤੋਂ ਲੈ ਕੇ ਪੰਜ ਏਕੜ ਤੱਕ ਦੀ ਮਾਲਕੀ ਵਾਲਾ ਕਿਸਾਨ, ਕਿਉਂਕਿ ਉਹਨਾਂ ਨੇ ਛੋਟੇ ਕਰਜ਼ੇ ਲੈਣੇ ਹੁੰਦੇ ਆ, ਉਹਨਾਂ ਨੇ ਮਾੜੀ ਮੋਟੀ ਡੰਗ ਟਪਾਈ ਕਰਨੀ ਹੁੰਦੀ ਹੈ, ਛੋਟੇ ਕਰਜ਼ੇ ਫਸਲਾਂ ਪਾਲਣ ਲਈ ਕਰਜ਼ੇ ਲੈਣੇ ਹੁੰਦੇ ਆ ਜਾਂ ਕੋਈ ਹੋਰ ਨਿੱਤ ਦੀ ਜਿਹੜੀ ਵਰਤੋਂ ਦੇ ਕਰਜ਼ੇ ਲੈਣੇ ਹੁੰਦੇ ਆ। ਜੇ ਸਾਡਾ ਖੇਤੀਬਾੜੀ ਵਿਕਾਸ ਬੈਂਕ ਬੰਦ ਹੁੰਦਾ ਜਾਂ ਇਹਦਾ ਭੱਠਾ ਬੈਠਦਾ ਤਾਂ ਤੁਸੀਂ ਆਪੇ ਅੰਦਾਜ਼ਾ ਲਾ ਲਓ ਵੀ ਜਿਹੜੀ ਸਾਡੇ ਸਹਿਕਾਰਤਾ ਲਹਿਰ ਹੈ ਉਹ ਉਹ ਕਿੱਧਰ ਨੂੰ ਜਾਊਗੀ। ਹੁਣ ਤੁਸੀਂ ਇੱਕ ਗੱਲ ਨੋਟ ਕਰਿਓ, ਜਦੋਂ ਵੀ ਕੋਈ ਕੁਦਰਤੀ ਆਫਤ ਆਉਂਦੀ ਹੈ, ਚਾਹੇ ਗੜੇ ਪੈ ਜਾਣ ਜਾਂ ਕੋਈ ਕਿਸੇ ਕਿਸਮ ਦੀ ਹੋਰ ਹੜ੍ਹ ਆ ਜੇ, ਤਾਂ ਕਿਸਾਨਾਂ ਦਾ ਇਹ ਕਰ ਦਿੱਤਾ ਜਾਂਦਾ ਵੀ ਇੱਕ ਕਿਸ਼ਤ ਮਾਫ ਕੀਤੀ ਜਾਂਦੀ ਹੈ, ਕਿਸਾਨਾਂ ਦਾ ਕਰਜ਼ਾ ਜਿਹੜਾ ਹੈ ਮਾਫ ਕੀਤਾ ਜਾਂਦਾ। ਉਹ ਸਿਰਫ ਸਹਿਕਾਰੀ ਬੈਂਕਾਂ ਦਾ ਹੁੰਦਾ, ਕਮਰਸ਼ੀਅਲ ਬੈਂਕ ਦਾ ਤਾਂ ਕੋਈ ਮਾਫ ਨਹੀਂ ਕਰਦਾ। ਕਮਰਸ਼ੀਅਲ ਬੈਂਕ ਤਾਂ ਉਹਦੀ ਸਟੇਟ ਗੌਰਮੈਂਟ ਨੂੰ ਕਹਿ ਦਊਗੀ ਵੀ ਚੰਗਾ ਜੀ, ਜੇ ਮਾਫ ਕਰ ਦਿਓ ਸਾਨੂੰ ਤਾਂ ਦੇ ਦਿਓ ਪੈਸੇ, ਤੁਸੀਂ ਦਿਓ। ਹੁਣ ਕੋਆਪਰੇਟਿਵ ਬੈਂਕ ਨੂੰ ਇਹ ਤਾਂ ਆਦੇਸ਼ ਕਰ ਦਿੰਦੀਆਂ ਨੇ ਸਰਕਾਰਾਂ, ਜਿਹੜੀ ਮਰਜ਼ੀ ਸਰਕਾਰ ਹੋਵੇ, ਚਾਹੇ ਪ੍ਰਕਾਸ਼ ਸਿੰਘ ਬਾਦਲ ਵੇਲੇ ਦੀ ਸਰਕਾਰ ਹੋਵੇ, ਚਾਹੇ ਕੈਪਟਨ ਵੇਲੇ ਦੀ, ਚਾਹੇ ਹੁਣ ਵਾਲੀ, ਜਦੋਂ ਕਿਸਾਨਾਂ ਦਾ ਕੋਈ ਛੇ ਮਹੀਨਿਆਂ ਦਾ ਤੁਸੀਂ ਉਹਦਾ ਵਿਆਜ ਮਾਫ ਕਰਦੇ ਹੋ ਜਾਂ ਇੱਕ ਕਿਸ਼ਤ ਮਾਫ ਕਰਦੇ ਹੋ, ਤਾਂ ਉਹਦੀ ਜਿਹੜੀ ਭਰਪਾਈ ਹੈ ਜਿਹੜੀ ਗੌਰਮੈਂਟ ਐਕਸਚੈਕਰ 'ਚੋਂ ਬਹੁਤ ਘੱਟ ਕੀਤੀ ਜਾਂਦੀ ਹੈਗੀ। ਆਮ ਤੌਰ 'ਤੇ ਇਹੀ ਕਿਹਾ ਜਾਂਦਾ ਵੀ ਬੈਂਕਾਂ ਆਪਦੇ ਆਪਦੇ ਦਮ 'ਤੇ ਹੀ ਚੱਲਦੀਆਂ ਨੇਗੀਆਂ। ਉਹ ਵੀ ਇੱਕ ਬਹੁਤ ਮਾੜਾ ਰੁਝਾਨ ਹੈ। ਜਿਵੇਂ ਹੁਣ ਬਿਜਲੀ ਬੋਰਡ ਨੂੰ ਸਬਸਿਡੀ ਹੈ, ਉਹ ਬਿਜਲੀ ਬੋਰਡ ਨਹੀਂ ਚੱਲਦਾ, ਸਟੇਟ ਗੌਰਮੈਂਟ ਜਿਹੜੀ ਹੈ ਉਹਨੂੰ ਪੇ ਕਰਦੀ ਹੈ। ਉਸੇ ਤਰ੍ਹਾਂ ਜਿਹੜਾ ਕੋਆਪਰੇਟਿਵ ਬੈਂਕ ਨੇ ਜਿਹੜਾ ਕਰਜ਼ਾ ਹੈ ਉਹ ਗੌਰਮੈਂਟ ਦੇਵੇ ਜਿੱਥੋਂ ਮਰਜ਼ੀ ਦੇਵੇ, ਇਸੇ ਕਰਕੇ ਇਹਨਾਂ ਦਾ ਭੱਠਾ ਪੈਂਦਾ। ਫਿਰ ਵੱਡੇ ਜਿਹੜੇ ਡਿਫਾਲਟਰ ਹੁੰਦੇ ਨੇ, ਜਿਹੜੇ ਸਰਦੇ ਪੁੱਜਦੇ ਸਹੀ ਬੰਦੇ ਨੂੰ, ਤੁਹਾਡੇ ਯਾਦ ਕਰੋ ਜਦੋਂ ਅਕਾਲੀ ਗੌਰਮੈਂਟ ਸੀ, ਦਿਆਲ ਸਿੰਘ ਕੋਲਿਆਂ ਵਾਲੀ ਜਿਹੜੇ ਹੈ ਪ੍ਰਕਾਸ਼ ਸਿੰਘ ਬਾਦਲ ਦੇ ਬਹੁਤ ਕਰੀਬੀ ਸੀਗੇ, ਉਹ ਵੱਡੇ ਡਿਫਾਲਟਰਾਂ ਦੇ ਵਿੱਚ ਇੱਕ ਨਾਂ ਉਹਨਾਂ ਦਾ ਸੀਗਾ। ਜਦੋਂ ਕਾਂਗਰਸ ਗੌਰਮੈਂਟ ਬਣਦੀ ਹੈ ਤਾਂ ਹੋਰ ਵੱਡੇ ਡਿਫਾਲਟਰਾਂ ਸਮੇਤ ਦਿਆਲ ਸਿੰਘ ਕੋਲਿਆਂ ਵਾਲੀ ਤੋਂ ਵੀ ਪੈਸੇ ਉਹ ਜਿਹੜੇ ਆ ਵਸੂਲੇ ਜਾਂਦੇ ਨੇ। ਇਸ ਤਰ੍ਹਾਂ ਇਹ ਵੀ ਅਕਸਰ ਦੇਖਿਆ ਜਾਂਦਾ ਵੀ ਜਿਹਦੀ ਵੀ ਸਰਕਾਰ ਹੁੰਦੀ ਹੈਗੀ, ਉਹ ਜਿਹੜੇ ਰਸੂਖਵਾਨ ਹੁੰਦੇ ਆ ਵੱਡੇ ਡਿਫਾਲਟਰ, ਉਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਕਰਨ ਦੇ ਵਿੱਚ ਕੋਆਪਰੇਟਿਵ ਡਿਪਾਰਟਮੈਂਟ ਵੀ ਝਿਜਕਦਾ ਹੈ, ਉਹਨਾਂ ਦਾ ਉੱਪਰ ਤੱਕ ਜਿਹੜਾ ਇੱਕ ਤਰ੍ਹਾਂ ਨਾਲ ਰਸਾਈ ਹੁੰਦੀ ਹੈ, ਉਹਨਾਂ ਦੀ ਸੁਣਵਾਈ ਹੁੰਦੀ ਹੈ, ਉਹ ਜਿਹੜਾ ਕਰਜ਼ਾ ਨਹੀਂ ਮੋੜਿਆ ਜਾਂਦਾ। ਉਹਦਾ ਨੁਕਸਾਨ ਬੈਂਕ ਨੂੰ ਤਾਂ ਹੁੰਦਾ ਹੀ ਹੁੰਦਾ, ਛੋਟੇ ਕਿਸਾਨਾਂ ਨੂੰ ਵੀ ਹੁੰਦਾ ਹੈ। ਇਸ ਲਈ ਗੌਰਮੈਂਟਾਂ ਨੂੰ ਜਿਹੜਾ ਸਪਸ਼ਟ ਹੋਣਾ ਚਾਹੀਦਾ ਇਹੋ ਜਿਹੇ ਅਦਾਰੇ ਅਦਾਰੇ ਬਚਾਉਣੇ ਹੈ। ਕਿਸਾਨੀ ਪਹਿਲਾਂ ਸੰਕਟ ਚੋਂ ਲੰਘ ਰਹੀ ਹੈ, ਬਹੁਤ ਵੱਡਾ ਸੰਕਟ ਹੈ ਕਿਸਾਨੀ 'ਤੇ, ਕਰਜ਼ੇ ਦਾ ਸੰਕਟ ਹੈ। ਜੇ ਸਹਿਕਾਰੀ ਅਦਾਰਿਆਂ ਦਾ ਸਾਡਿਆਂ ਦਾ ਭੱਠਾ ਬੈਠਦਾ, ਸਰਕਾਰੀ ਸਹਿਕਾਰੀ ਅਦਾਰੇ ਜਿਹੜੇ ਹੈ ਬੰਦ ਹੁੰਦੇ ਨੇ, ਤਾਂ ਕਿਸਾਨੀ ਲਈ ਇਹ ਬਹੁਤ ਨੁਕਸਾਨ ਹੈ। ਸਾਡੀਆਂ ਜੇ ਅੱਜ ਕਿਸਾਨੀ ਨੂੰ ਬਚਾਉਣਾ ਹੈ ਤਾਂ ਕੋਆਪਰੇਟਿਵ ਸੁਸਾਇਟੀਆਂ, ਕੋਆਪਰੇਟਿਵ ਬੈਂਕ ਸਾਰਿਆਂ ਨੂੰ ਸਟਰੈਂਥਨ ਕਰਨਾ ਪਊ, ਸਾਰਿਆਂ ਨੂੰ ਮਜ਼ਬੂਤ ਕਰਨਾ ਪਊ। ਉਹਦੇ 'ਚ ਕਿਸਾਨਾਂ ਦਾ ਵੀ ਫਰਜ਼ ਬਣਦਾ, ਜੇ ਤੁਸੀਂ ਆਪਦੀ ਖੇਤੀਬਾੜੀ ਇਨਪੁਟਸ ਲਈ ਕੋਈ ਕਰਜ਼ਾ ਲਿਆ ਤਾਂ ਉਸ ਕਰਜ਼ੇ ਨੂੰ ਸਮੇਂ ਸਿਰ ਮੋੜਨਾ ਚਾਹੀਦਾ, ਤਾਂ ਜੋ ਤੁਹਾਨੂੰ ਅਗਲੇ ਵਾਰੀ ਵੀ ਫਸਲ ਪਾਲਣੀ ਹੈ, ਬੈਂਕ ਦਾ ਕਰਜ਼ਾ ਲੈਣਾ ਹੈ, ਉਹ ਕਰਜ਼ੇ ਤੁਹਾਨੂੰ ਜਿਹੜੀ ਹੈ ਦੁਬਾਰੇ ਕਰਜ਼ਾ ਦੇਣ ਦੇ ਸਮਰੱਥ ਬੈਂਕ ਜਿਹੜਾ ਹੋ ਸਕੇ, ਸਰਕਾਰ ਨੂੰ ਵੀ ਆਪਦੇ ਤੌਰ 'ਤੇ। ਦੂਜੀ ਗੱਲ ਇਹ ਹੁੰਦੀ ਹੈ, ਜਦੋਂ ਕੋਈ ਕਿਸਾਨ ਤੋਂ ਕਰਜ਼ਾ ਲੈਣਾ ਹੁੰਦਾ, ਆਪਾਂ ਇਹ ਵੀ ਦੇਖਿਆ ਕਿਸਾਨ ਜਥੇਬੰਦੀਆਂ ਹੋਣ ਉਹ ਇਕੱਠੀਆਂ ਹੋ ਜਾਂਦੀਆਂ ਨੇ, ਅਸੀਂ ਵੀ ਖਬਰ ਲਾ ਲੈਂਦੇ ਹਾਂ ਵੀ ਡਿਫਾਲਟਰ ਕਿਸਾਨਾਂ ਦੇ ਜਿਹੜੇ ਆ ਵਾਰੰਟ ਜਾਰੀ ਕੀਤੇ, ਬਲਾ ਬਲਾ ਖਬਰਾਂ। ਪਰ ਗੱਲ ਇਹ ਹੈ ਵੀ ਜਦੋਂ ਕਰਜ਼ਾ ਲਿਆ ਤਾਂ ਕਰਜ਼ਾ ਦੇਣਾ ਪੈਣਾ ਗਾ, ਕਰਜ਼ਾ ਵਰਤਿਆ ਕਾਹਦੇ 'ਤੇ ਹੈ, ਕਰਜ਼ਾ ਲਿਆ ਕਿਵੇਂ ਹੈ। ਇਸ ਲਈ ਗੌਰਮੈਂਟਾਂ ਨੂੰ ਜਿਹੜਾ ਇਹਦੇ ਬਾਰੇ ਸਪਸ਼ਟ ਹੋਣਾ ਚਾਹੀਦਾ। ਕੋਆਪਰੇਟਿਵ ਲਹਿਰ ਮੇਰੇ ਮੁਤਾਬਕ ਜਿਹੜੀ ਹੈ ਵੀ ਜੇ ਖੇਤੀਬਾੜੀ ਬਚਾਉਣੀ ਹੈ ਤਾਂ ਸਹਿਕਾਰਤਾ ਲਹਿਰ ਜਿਹੜੀ ਹੈ ਉਹ ਮਜ਼ਬੂਤ ਹੋਣੀ ਅਤੇ ਉਹਨੂੰ ਬਚਾਈ ਰੱਖਣਾ ਬਹੁਤ ਜ਼ਰੂਰੀ ਹੈ।
ਜੀ।
ਆ ਜਿਵੇਂ ਭੁੱਲਰ ਸਾਹਿਬ ਦਵਿੰਦਰਪਾਲ ਜੀ ਹੋਰਾਂ ਨੇ ਜ਼ਿਕਰ ਕੀਤਾ ਹੈ, ਵਿਸਥਾਰ ਨਾਲ ਦੱਸਿਆ ਕਿ ਕਿੰਨੇ ਕਰਜ਼ੇ ਥੱਲੇ ਡੁੱਬੇ ਨੇ ਸਾਡੇ ਡਿਪਾਰਟਮੈਂਟ ਜਾਂ ਮਹਿਕਮੇ, ਸਹਿਕਾਰਤਾ, ਤੇ ਇਹਨੂੰ ਬਚਾਉਣਾ ਕਿਵੇਂ। ਹੁਣ ਬਚਾਉਣ ਦੀ ਵਾਰੀ ਹੈ, ਡੁੱਬਣਾ ਸੀ ਜਿਹੜਾ ਹੁਣ ਤੱਕ ਡੁੱਬਿਆ, ਇਹਨੂੰ ਬਚਾਉਣ ਦੇ ਲਈ ਹੁਣ ਤਿਣਕਾ ਨਜ਼ਰ ਆਉਂਦਾ ਕਿਤੇ ਕਿ ਤਿਣਕੇ ਨਾਲ ਸਹਾਰਾ ਹੀ ਮਿਲ ਜੇ ਕਿ ਸਰਕਾਰ ਇਹਨਾਂ ਅਦਾਰਿਆਂ ਨੂੰ, ਸਹਿਕਾਰਤਾ ਨੂੰ ਬਚਾ ਕੇ ਰੱਖ ਪਾਵੇ, ਜਾਂ ਫਿਰ ਇੱਕ ਦੂਜੇ ਉੱਤੇ ਬਸ ਤੋਹਮਤਬਾਜ਼ੀ ਜਾਂ ਮਿਹਣੇਬਾਜ਼ੀ ਤੋਂ ਬਿਨਾਂ ਕੁਝ ਨਹੀਂ ਬਣਨਾ ਇਹਦਾ?
ਦੇਖੋ, ਪੰਜਾਬ ਨੂੰ ਤਾਂ ਹੁਣ ਕੋਈ ਨਹੀਂ ਬਚਾ ਸਕਦਾ ਹੈਗਾ। ਪੰਜਾਬ ਦੇ ਲੋਕਾਂ ਨੇ aam aadmi party ਤੇ ਭਰੋਸਾ ਕੀਤਾ ਕਿ ਇਹ ਕੁਝ ਕਰਨਗੇ, ਪਰ ਇਹਨਾਂ ਨੇ ਵੀ ਖਰਚੇ ਵਧਾਉਣੇ ਸ਼ੁਰੂ ਕੀਤੇ ਹੈਗੇ ਨੇ। ਇਕੱਤੀ ਮਾਰਚ ਵੀਹ ਸੌ ਪੱਚੀ ਨੂੰ ਪੰਜਾਬ ਦੇ ਉੱਪਰ ਇੱਕ ਲੱਖ ਕਰੋੜ ਕਰਜ਼ਾ ਹੋਰ ਚੜ੍ਹ ਜਾਊ। ਕੁੱਲ ਮਿਲਾ ਕੇ ਪੰਜਾਬ ਤੇ ਪੌਣੇ ਚਾਰ ਲੱਖ ਕਰੋੜ ਰੁਪਏ ਦਾ ਕਰਜ਼ਾ ਹੋ ਜਾਊਗਾ। ਤੇ ਅਜਿਹੀ ਸਥਿਤੀ ਦੇ ਵਿੱਚ ਫਿਰ ਛੋਟੇ ਅਦਾਰੇ ਤੇ ਉਹ ਵੀ ਮਰ ਗਏ ਨੇ।
ਹੂੰ
ਪੰਜਾਬ ਨੂੰ ਜਿਹੜੀਆਂ ਫ੍ਰੀ ਸਬਸਿਡੀਆਂ ਉਹਨਾਂ ਨੇ ਬੇੜਾ ਗਰਕ ਕਰ ਦਿੱਤਾ ਹੈਗਾ। ਵੋਟਰਾਂ ਇਹਨਾਂ ਨੂੰ, ਲੀਡਰਾਂ ਨੂੰ ਵੋਟਰਾਂ ਵੋਟਾਂ ਚਾਹੀਦੀਆਂ, ਵੋਟਾਂ ਦੇ ਚੱਕਰ 'ਚ ਵੋਟਰਾਂ ਨੂੰ ਇਹਨਾਂ ਨੇ ਸਬਸਿਡੀਆਂ ਦਿੱਤੀਆਂ। ਇੱਕ ਇੱਕ ਸਬਸਿਡੀ ਕਰਕੇ ਕਰੋੜਾਂ ਰੁਪਏ ਦੀ ਆ, ਪੱਚੀ ਹਜ਼ਾਰ ਕਰੋੜ ਦੀ ਸਬਸਿਡੀ ਤੇ ਬਿਜਲੀ ਦੀ ਆ, ਫਿਰ ਇਸ ਤੋਂ ਇਲਾਵਾ ਹੋਰ ਪੈਨਸ਼ਨਾਂ ਲਾ ਲਓ, ਇਹ ਲਾ ਲਓ, ਉਹ ਲਾ ਲਓ, ਕੁੱਲ ਮਿਲਾ ਕੇ ਪੰਜਾਬ ਦੇ ਪੱਲੇ ਕੁਝ ਵੀ ਨਹੀਂ ਰਹਿ ਗਿਆ।
ਹੂੰ ਹੂੰ
ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਜਿਹੜੀ ਇਹ ਆਪਾਂ ਪੰਜਾਬ ਖੇਤੀਬਾੜੀ ਜਿਹੜੀ ਸਰਕਾਰੀ ਖੇਤੀਬਾੜੀ ਵਿਕਾਸ ਬੈਂਕ ਦੀ ਗੱਲ ਕਰਾਂਗੇ, ਤਿੰਨ ਹਜ਼ਾਰ ਕਰੋੜ ਰੁਪਈਆ ਤੇ ਇਹਨਾਂ ਦਾ ਫਸਿਆ ਪਿਆ।
ਜੀ ਹੂੰ
ਹੁਣ ਤਿੰਨ ਹਜ਼ਾਰ ਕਰੋੜ ਰੁਪਈਆ ਫਸਿਆ ਗਿਆ, ਉਹਦੇ ਚੋਂ ਢਾਈ ਹਜ਼ਾਰ ਕਰੋੜ ਤੇ ਉਹ ਨੇ ਜਿਨ੍ਹਾਂ ਦੀ ਪੰਦਰਾਂ ਏਕੜ ਤੋਂ ਲੈ ਕੇ ਉੱਪਰ, ਕਿਸੇ ਦੀ ਵੀਹ ਏਕੜ, ਕਿਸੇ ਦੀ ਪੱਚੀ ਏਕੜ, ਕਿਸੇ ਦੀ ਤੀਹ ਏਕੜ, ਕਿਸੇ ਸੌ ਏਕੜ ਉਹ ਨੇ।
ਹੂੰ
ਔਰ ਇਹ ਖੇਤੀਬਾੜੀ ਵਾਸਤੇ ਕਰਜ਼ਾ ਲਿਆ ਲੋਕਾਂ ਨੇ, ਪਰ ਕਿਸਾਨਾਂ ਨੇ ਮਸ਼ੀਨਰੀ ਵਾਸਤੇ ਕਰਜ਼ਾ ਲੈ ਲਿਆ। ਹੁਣ ਕਿਸੇ ਦੀ ਹਿੰਮਤ ਨਹੀਂ ਪੈਂਦੀ। ਜਿਵੇਂ ਬਾਈ ਦਵਿੰਦਰਪਾਲ ਹੋਣਾ ਦਿਆਲ ਸਿੰਘ ਕੋਲਿਆਂ ਵਾਲੇ ਦਿਆਲ ਸਿੰਘ ਕੋਲਿਆਂ ਵਾਲੀ ਦੀ ਜਿਹੜੀ ਗੱਲ ਕੀਤੀ ਹੈਗੀ ਆ, ਉਹ ਇੱਕ ਕਿਉਂਕਿ ਉਹ ਆਪਣੇ ਆਪ 'ਚ ਅਕਾਲੀ ਦਲ ਦੇ ਵਿੱਚ ਇੱਕ ਸ਼ਹਿਨਸ਼ਾਹ ਬੰਦਾ ਹੈ, ਜਿਹਦੀ ਸਿੱਧੀ ਅਪਰੋਚ ਹੈ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ, ਉਹਨੂੰ ਹੱਥ ਕਿਹਨੇ ਪਾਉਣਾ ਹੈ। ਪਰ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਬਣੀ ਤੇ ਸੁਖਜਿੰਦਰ ਸਿੰਘ ਰੰਧਾਵਾ ਹੋਣੀ ਸਹਿਕਾਰਤਾ ਮੰਤਰੀ, ਉਹਨਾਂ ਨੇ ਯੁਰਤ ਦੇ ਨਾਲ ਉਹਦੇ ਕੋਲ ਢਾਈ ਤਿੰਨ ਜਾਂ ਤਿੰਨ ਢਾਈ ਜਾਂ ਤਿੰਨ ਕਰੋੜ ਰੁਪਈਆ ਕਢਾਇਆ ਸੀ। ਹਾਲਾਂਕਿ ਉਦੋਂ ਪ੍ਰਕਾਸ਼ ਸਿੰਘ ਬਾਦਲ ਨੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਫੋਨ ਵੀ ਕਰਦੇ ਰਹੇ, ਲੇਕਿਨ ਉਹਨਾਂ ਨੇ ਪਰਵਾਹ ਨਹੀਂ ਕੀਤੀ।
ਹੂੰ
ਹੁਣ ਇਹ ਪਹਿਲਾਂ ਇਹ ਮਹਿਕਮਾ ਜਿਹੜਾ ਸਹਿਕਾਰਤਾ ਮਹਿਕਮਾ ਹਰਪਾਲ ਸਿੰਘ ਚੀਮਾ ਕੋਲ ਸੀ, ਇਹ ਐਡਾ ਵੱਡਾ ਇੱਕ ਮਹਿਕਮਾ ਵਾ ਜਿਹਦੇ 'ਚ ਤੁਹਾਡੇ ਅੰਡਰ ਡਾਇਰੈਕਟ ਦਸ senior I S officer secretary rank ਦੇ ਆਉਂਦੇ ਨੇ। ਉਹ ਫਿਰ ਮਹਿਕਮਾ ਬਾਅਦ 'ਚ ਮੁੱਖ ਮੰਤਰੀ bhagwant mann ਸਾਹਿਬ ਕੋਲ ਚਲਾ ਗਿਆ। ਹੁਣ ਮੁੱਖ ਮੰਤਰੀ bhagwant mann ਸਾਹਿਬ ਨੂੰ ਚਾਹੀਦਾ ਹੈ ਕਿ ਜਿਨ੍ਹਾਂ ਨੇ ਕਰਜ਼ਾ ਲਿਆ ਉਹ ਕਰਜ਼ੇ ਕਿਸਾਨਾਂ ਨੂੰ ਮੋੜਨ। ਪਰ ਹੁਣ ਜੇ ਕਰਜ਼ੇ ਦਫ਼ਤਰ ਅਫਸਰ ਜਾਂਦੇ ਨੇ ਤੇ ਕਿਸਾਨ ਜਥੇਬੰਦੀਆਂ ਅਫਸਰਾਂ ਨੂੰ ਹੀ ਬੰਦੀ ਬਣਾ ਲੈਂਦੀਆਂ ਨੇ, ਫਿਰ ਉਹਨਾਂ ਨੂੰ ਛੁਡਾਉਣਾ ਪੈਂਦਾ ਹੈਗਾ।
ਹੂੰ
ਹੁਣ ਕਿਉਂਕਿ ਕਿਸਾਨ ਜਥੇਬੰਦੀਆਂ ਇੰਨੀਆਂ ਪ੍ਰਭਾਵਸ਼ਾਲੀ ਹੋ ਗਈਆਂ ਕਿ ਸਰਕਾਰਾਂ ਵੀ ਡਰਦੀਆਂ ਨੇ। ਅਜਿਹੀ ਸਥਿਤੀ 'ਚ ਸਰਕਾਰ ਨੂੰ ਕੌੜਾ ਘੁੱਟ ਭਰਨਾ। ਹੁਣ ਜਿਹੜਾ ਸਰਕਾਰੀ ਬੈਂਕ ਆ, ਇਹਦੇ ਅੰਡਰ ਹੀ ਹਰ ਪਿੰਡ ਦੇ ਵਿੱਚ ਜਿਹੜੀਆਂ ਸਰਕਾਰੀ ਸੁਸਾਇਟੀਆਂ ਨੇ, ਉੱਥੇ ਵੀ ਬਹੁਤ ਸਾਰੇ ਘਪਲੇ ਨੇ, ਲੋਕ ਕਿਸਾਨਾਂ ਦੇ ਕਰਜ਼ੇ ਵੀ ਉਹ ਵਾਪਸੀ ਨਹੀਂ ਮੋੜ ਰਹੇ ਹੈਗੇ। ਤੇ ਹੁਣ ਸਰਕਾਰ ਨੂੰ ਇਹ ਕੌੜਾ ਘੁੱਟ ਭਰਨਾ ਪਊਗਾ ਕਿ ਘੱਟੋ ਘੱਟ ਜਿਨ੍ਹਾਂ ਨੇ ਕਰਜ਼ੇ ਲਏ ਨੇ ਉਹ ਵਾਪਸ ਮੋੜਨ, ਨਹੀਂ ਤਾਂ ਪੰਜਾਬ ਇੱਦਾਂ ਹੀ ਖਤਮ ਹੋ ਜਾਊਗਾ ਆਰਥਿਕ ਤੌਰ ਤੇ। ਹੁਣ ਇਹਨਾਂ ਜਿਹੜੇ ਸਰਕਾਰੀ ਬੈਂਕ ਜਿਹੜੀ ਆ, ਇਹ ਇੱਕ ਤੇ ਨਬਾਰਡ ਨੂੰ ਕਿਸ਼ਤਾਂ ਦਿੰਦੇ ਨੇ ਕਿਉਂਕਿ ਨਬਾਰਡ ਤੋਂ ਕਰਜ਼ਾ ਸਸਤੇ ਭਾਅ ਨਾਲ ਚੱਕਿਆ ਹੁੰਦਾ।
ਹੂੰ
ਦੂਜਾ ਇਹਨਾਂ ਦੀ ਜਿਹੜੇ ਮੁਲਾਜ਼ਮਾਂ ਦੀ ਜਿਹੜੀ ਤਨਖਾਹ ਵਾ ਉਹ ਵੀ ਦੇਣੀ ਔਖੀ ਹੋ ਜੂਗੀ।
ਹੂੰ
ਬਿਜਲੀ ਬੋਰਡ ਵਾਲੇ ਆਪ ਚੀਕਾਂ ਮਾਰਦੇ ਨੇ ਕਿ ਸਾਡੇ ਕੋਲ ਤਨਖਾਹ ਨਹੀਂ ਦਿੱਤੀ ਜਾ ਰਹੀ, ਵੀ ਔਖੇ ਹੋ ਰਹੇ, ਜਾਂ ਤੇ ਸਾਨੂੰ ਬਿਜਲੀ ਦੇ ਕੱਟ ਲਾਉਣ ਦੋ ਲੰਮੇ ਲੰਮੇ ਤਾਂ ਜੋ ਸਾਡੇ ਖਰਚੇ ਪੂਰੇ ਹੋਣ।
ਹੂੰ ਹੂੰ
ਜਾਂ ਫਿਰ ਜਿਹੜੀ ਇਹ ਸਬਸਿਡੀ ਸਾਨੂੰ ਸਮੇਂ ਸਿਰ ਦਿੱਤੀ ਜਾਵੇ। ਸਰਕਾਰ ਉਹ ਵੀ ਨਹੀਂ ਦੇ, ਕਿਉਂਕਿ ਸਰਕਾਰ ਨੇ ਹੁਣ ਤੱਕ ਜਿਹੜਾ ਇਹਨਾਂ ਨੇ ਜਿੱਦਣ ਸੋਲਾਂ ਮਾਰਚ ਵੀਹ ਸੌ ਬਾਈ ਤੋਂ ਸਹੁੰ ਚੁੱਕੀ ਆ ਤੇ ਅੱਜ ਤੱਕ ਤੇਤੀ ਮਹੀਨੇ ਹੋ ਗਏ ਨੇ, ਪਝੱਤਰ ਹਜ਼ਾਰ ਕਰੋੜ ਰੁਪਈਆ ਦਾ ਤੇ ਇਹਨਾਂ ਮਾਰਕੀਟ ਚੋਂ ਕਰਜ਼ਾ ਚੁੱਕ ਲਿਆ।
ਹੂੰ ਹੂੰ
ਹੁਣ ਉਹ ਸਰਕਾਰੀ ਪ੍ਰਾਪਰਟੀਆਂ ਵੇਚੀਆਂ ਜਾ ਰਹੀਆਂ ਨੇ, ਆਰ ਬੀ ਆਈ ਨੇ ਕੱਟ ਲਾ ਦਿੱਤਾ ਤੇ ਪੰਜਾਬ ਬਹੁਤਾ ਹੀ ਆਰਥਿਕ ਬੁਰੀ ਸਥਿਤੀ ਚੋਂ ਨਿਕਲ ਰਿਹਾ।
ਹੂੰ ਹੂੰ
ਔਰ ਪੰਜਾਬ ਨੂੰ ਲਗਭਗ ਇੰਨੀਆਂ ਸਬਸਿਡੀਆਂ ਨੇ, ਉਹ ਸਬਸਿਡੀਆਂ ਦਾ ਹੁਣ ਭਾਰ ਜਿਹੜਾ ਵਾ ਉਹ ਪੰਜਾਬ ਨਹੀਂ ਚੁੱਕ ਸਕਦਾ।
ਹੂੰ
ਇਹ ਤੇ ਹਜੇ ਹਜੇ ਬੀਬੀਆਂ ਨੂੰ ਹਜ਼ਾਰ ਰੁਪਈਆ ਦੇਣਾ, ਜਿੱਦਣ ਇਹਨਾਂ ਨੇ ਵੋਟ ਵੀਹ ਸੌ ਸਤਾਈ ਦੇ ਵਿੱਚ aam aadmi party ਨੂੰ ਲੱਗਿਆ ਕਿ ਅਸੀਂ ਮੁੜ ਜਿੱਤਣੀ ਆ, ਮੁੜ ਸਰਕਾਰ ਬਣੇ, ਤੇ ਜਾ ਕੇ ਛੱਬੀ ਦੇ ਵਿੱਚ ਬੀਬੀਆਂ ਨੂੰ ਹਜ਼ਾਰ ਰੁਪਈਆ ਦੇ ਦੇਣਗੇ। ਉਦੋਂ ਤੁਸੀਂ ਦੱਸੋ, ਪੰਜਾਬ ਦੇ ਵਿੱਚ ਇੱਕ ਕਰੋੜ ਬੀਬੀਆਂ ਨੇ ਜਿਨ੍ਹਾਂ ਦੀ ਅਠਾਰਾਂ ਸਾਲ ਤੋਂ ਉੱਪਰ ਉਮਰ ਆ, ਜਿਹੜੀਆਂ ਵੋਟਰ ਨੇ, ਤੇ ਫਿਰ ਇੰਨੀਆਂ ਇੱਕ ਕਰੋੜ ਬੀਬੀ ਨੂੰ ਹਰ ਮਹੀਨੇ ਹਜ਼ਾਰ ਰੁਪਈਆ ਦੇਣਾ, ਉਹ ਗੱਲ ਕਿੱਥੇ ਪਹੁੰਚਦੀ ਹੈਗੀ ਹੈ? ਤੇ ਜਿਸ ਸਥਿਤੀ 'ਚ ਤੇ ਪੰਜਾਬ ਸਰਕਾਰ ਨੂੰ ਤੇ ਆਉਣ ਵਾਲੇ ਸਮੇਂ 'ਚ ਜ਼ਹਿਰ ਖਾਣ ਨੂੰ ਪੈਸੇ ਨਹੀਂ ਮਿਲਣੇ ਹੈਗੇ, ਪੀਪੇ ਜਿਹੜੇ ਨੇ ਉਹ ਵੱਜ ਚੁੱਕੇ ਹੈਗੇ ਨੇ। ਪਰ ਸਰਕਾਰਾਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੂੰ ਕਹਿੰਦਾ ਕਿ ਜੋ ਮਰਜ਼ੀ ਹੋ ਜੇ, ਪਾਣੀ ਵੇਚ ਦਿਓ, ਦਰਿਆ ਵੇਚ ਦਿਓ, ਲੋਕਾਂ ਦੀਆਂ ਦਿਲ ਵੇਚ ਦਿਓ, ਗੁਰਦੇ ਵੇਚ ਦਿਓ, ਅਸੀਂ ਤੇ ਸੱਤਾ ਤੇ ਕਬਜ਼ਾ ਕਰਨਾ। ਸਿਰਫ ਤੇ ਸਿਰਫ ਪੰਜਾਬ ਤੇ ਕਬਜ਼ਾ ਕਰਨ ਵਾਸਤੇ ਪੰਜਾਬ ਨੂੰ ਇਹਨਾਂ ਨੇ ਵੇਚ ਦਿੱਤਾ। ਹੁਣ ਸਭ ਤੋਂ ਵੱਡੀ ਗੱਲ ਆ ਕਿ ਪੋਲੀਟੀਸ਼ਨ ਅਮੀਰ ਹੋ ਰਹੇ ਨੇ ਤੇ ਪੰਜਾਬ ਦਿਨੋਂ ਦਿਨ ਗਰੀਬ ਹੁੰਦਾ ਜਾ ਰਿਹਾ।
ਹੂੰ ਹੂੰ
ਹੁਣ ਪੰਜਾਬ ਤੇ ਮੰਨ ਕੇ ਚੱਲੋ ਕਿ ਚਾਰ ਲੱਖ ਕਰੋੜ ਦਾ ਕਰਜ਼ਾ ਹੋ ਗਿਆ, ਇਹ ਇਕੱਤੀ ਮਾਰਚ ਵੀਹ ਸੌ ਪੱਚੀ ਦੀ ਰਿਪੋਰਟ ਆ। ਤੇ ਜੇ ਆਪਾਂ ਇਕੱਤੀ ਇੱਕ ਅਪ੍ਰੈਲ ਵੀਹ ਸੌ ਪੱਚੀ ਤੋਂ ਲੈ ਕੇ ਫਿਰ ਆਪਾਂ ਜਾ ਕੇ ਇਕੱਤੀ ਮਾਰਚ ਵੀਹ ਸੌ ਸਤਾਈ ਤੱਕ ਦੀ ਗੱਲ ਕਰਾਂਗੇ ਤੇ ਪੰਜਾਬ ਤੇ ਉਦੋਂ ਨੂੰ ਪੰਜ ਲੱਖ ਕਰੋੜ ਰੁਪਏ ਦਾ ਕਰਜ਼ਾ ਹੋ ਜਾਣਾ। ਤੇ ਜੇ ਤਿੰਨ ਕਰੋੜ ਆਬਾਦੀ ਤੇ ਉਸ ਦੇ ਉੱਪਰ ਪੰਜ ਲੱਖ ਕਰੋੜ ਰੁਪਏ ਦਾ ਕਰਜ਼ਾ, ਤੇ ਕੀ ਅੰਦਾਜ਼ਾ ਲਗਾ ਸਕਦੇ ਕਿ ਪੰਜਾਬ ਦੇ ਸਾਹ ਨਿਕਲ ਰਹੇ ਨੇ? ਪੰਜਾਬ ਤੇ ਵੈਂਟੀਲੇਟਰ ਤੇ ਜਾ ਚੁੱਕਾ ਹੈਗਾ। ਤੇ ਜਿਸ ਸਥਿਤੀ 'ਚ ਪੰਜਾਬ ਸਰਕਾਰ ਨੂੰ ਚਾਹੀਦਾ ਹੈਗਾ ਕਿ ਕੁਝ ਨਾ ਕੁਝ ਤੁਹਾਨੂੰ ਕੌੜੇ ਘੁੱਟ ਭਰਨੇ ਪੈਣਗੇ, ਨਹੀਂ ਤੇ ਜਿਹੜੀ ਪੰਜਾਬ ਦੀ ਜਿਹੜੀ ਆਰਥਿਕ ਸਥਿਤੀ ਆ ਹੋਰ ਮਾੜੀ ਹੋ ਜਾਊਗੀ।
ਹੂੰ ਜੀ।